ਧੰਨ Baba Shri Chand Ji ਦੋ ਧਾਰਮਿਕ ਸਥਾਨ ਸਨ ਜੋ ਲੋਕ ਇੱਕ ਦੂਸਰੇ ਦਾ ਬਹੁਤ ਵਿਰੋਧ ਕਰਦੇ ਸਨ। ਇੱਕ ਧਾਰਮਿਕ ਸਥਾਨ ਦੇ ਲੋਕ ਦੂਸਰੇ ਦੇ ਧਾਰਮਿਕ ਸਥਾਨ ਤੇ ਨਹੀਂ ਜਾਂਦੇ ਸਨ। ਉਹ ਇੱਕ ਦੂਸਰੇ ਦੇ ਧਾਰਮਿਕ ਸਥਾਨ ਦੀ ਕੋਈ ਵੀ ਚੀਜ਼ ਨਹੀਂ ਖਾਂਦੇ ਸਨ, ਇੱਥੋਂ ਤੱਕ ਕਿ ਉਹ ਉਹਨਾਂ ਦੇ ਅੱਗੋਂ ਵੀ ਨਹੀਂ ਲੰਘਦੇ ਸਨ। ਇੱਕ ਵਿਅਕਤੀ ਨੇ ਇੱਕ ਧਾਰਮਿਕ ਸਥਾਨ ਤੋਂ ਦਰੱਖਤ ਪੁੱਟ ਕੇ ਦੂਸਰਿਆਂ ਦੇ ਧਾਰਮਿਕ ਸਥਾਨ ਤੇ ਲਗਾ ਦਿੱਤਾ। ਉਹ ਦਰੱਖਤ ਵੱਡਾ ਹੋਇਆ ਅਤੇ ਉਸ ਦਰੱਖਤ ਨੂੰ ਬਹੁਤ ਮਿੱਠੇ ਫਲ ਲੱਗੇ। ਲੋਕ ਉਸ ਨੂੰ ਪਵਿੱਤਰ ਸਮਝਣ ਲੱਗ ਪਏ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਇਹ ਦਰੱਖਤ ਪਹਿਲਾਂ ਤਾਂ ਦੂਸਰਿਆਂ ਦੇ ਧਾਰਮਿਕ ਸਥਾਨ ਤੇ ਸੀ, ਪਰ ਹੁਣ ਇਹ ਸਾਡੇ ਧਾਰਮਿਕ ਸਥਾਨ ਤੇ ਹੈ। ਪਰਮਾਤਮਾ ਨੇ ਕੋਈ ਭੇਦਭਾਵ ਨਹੀਂ ਕੀਤਾ। ਉਹ ਦਰੱਖਤ ਹੋਰ ਹਰਾ ਹੋ ਚੁੱਕਾ ਸੀ। ਪਰਮਾਤਮਾ ਦੀ ਨਜ਼ਰ ਵਿੱਚ ਜੇ ਵਿਰੋਧ ਹੁੰਦਾ ਤਾਂ ਉਹ ਦਰੱਖਤ ਸੁੱਕ ਜਾਣਾ ਚਾਹੀਦਾ ਸੀ, ਪਰ ਅਜਿਹਾ ਨਹੀਂ ਹੋਇਆ, ਕਿਉਂਕਿ ਪਰਮਾਤਮਾ ਭੇਦਭਾਵ ਨਹੀਂ ਕਰਦੇ। ਉਹ ਦਰੱਖਤ ਨੂੰ ਬਹੁਤ ਮਿੱਠੇ ਫਲ ਲੱਗਦੇ ਅਤੇ ਲੋਕ ਉਸ ਦੇ ਫਲ ਖਾਂਦੇ। ਇਸੇ ਤਰ੍ਹਾਂ ਪਰਮਾਤਮਾ ਨੇ ਭੇਦਭਾਵ ਨਹੀਂ ਕੀਤਾ। ਇਨਸਾਨ ਦੂਸਰੇ ਦੇ ਧਾਰਮਿਕ ਸਥਾਨ ਤੋਂ ਨਫ਼ਰਤ ਕਰਦਾ ਹੈ, ਪਰ ਪਰਮਾਤਮਾ ਨਫ਼ਰਤ ਨਹੀਂ ਕਰਦੇ। ਲੋਕ ਇੱਕ ਦੂਸਰੇ ਦੇ ਧਾਰਮਿਕ ਸਥਾਨ ਦੇ ਅੱਗੋਂ ਦੀ ਲੰਘਣਾ ਪਸੰਦ ਨਹੀਂ ਕਰਦੇ, ਪਰ ਪਰਮਾਤਮਾ ਅਜਿਹਾ ਨਹੀਂ ਕਰਦੇ। ਪਰਮਾਤਮਾ ਦੀ ਨਜ਼ਰ ਵਿੱਚ ਇੱਕ ਹੈ। ਉਹੀ ਪੌਦਾ ਇੱਕ ਧਾਰਮਿਕ ਸਥਾਨ ਤੇ ਸੀ, ਉਹੀ ਪੌਦਾ ਦੂਸਰੇ ਦੇ ਧਾਰਮਿਕ ਸਥਾਨ ਤੇ ਲੱਗ ਕੇ ਵੀ ਪਵਿੱਤਰ ਸੀ। ਦੋਨੇ ਜਗ੍ਹਾ ਤੇ ਉਹ ਪੌਦਾ ਪਵਿੱਤਰ ਸੀ ਅਤੇ ਪਵਿੱਤਰ ਹੀ ਰਹੇਗਾ। ਉਹ ਜਗ੍ਹਾ ਪਵਿੱਤਰ ਹੈ ਜਿੱਥੇ ਪਰਮਾਤਮਾ ਦਾ ਨਾਮ ਲਿਆ ਜਾਂਦਾ ਹੈ। ਉਹ ਪਰਮਾਤਮਾ ਦਾ ਨਾਮ ਭਾਵੇਂ ਕਿਸੇ ਵੀ ਰੂਪ ਵਿੱਚ ਹੋਵੇ, ਕੋਈ ਵੀ ਸ਼ਬਦ ਹੋਵੇ, ਜੋ ਸ਼ਬਦ ਪਰਮਾਤਮਾ ਦੇ ਨਾਲ ਜੋੜਦਾ ਹੈ ਉਹ ਪਵਿੱਤਰ ਹੈ। ਪਰ ਇਨਸਾਨ ਆਪਣੀ ਸੋਚ ਪਵਿੱਤਰ ਨਹੀਂ ਕਰ ਸਕਦਾ। ਇਨਸਾਨ ਦੀ ਆਪਣੀ ਸੋਚ ਪਵਿੱਤਰ ਨਹੀਂ ਅਤੇ ਲੋਕਾਂ ਨੂੰ ਉਹ ਅਪਵਿੱਤਰ ਦੱਸਣ ਦੀ ਕੋਸ਼ਿਸ਼ ਕਰਦਾ ਹੈ। ਪਰ ਜਿੰਨੀ ਦੇਰ ਇਨਸਾਨ ਆਪਣੇ ਅੰਦਰੋਂ ਪਵਿੱਤਰ ਨਹੀਂ ਹੋਵੇਗਾ, ਉਸ ਨੂੰ ਬਾਹਰ ਪਵਿੱਤਰਤਾ ਨਜ਼ਰ ਨਹੀਂ ਆਵੇਗੀ। ਪਰਮਾਤਮਾ ਭੇਦਭਾਵ ਨਹੀਂ ਕਰਦੇ। ਪਰਮਾਤਮਾ ਵਾਸਤੇ ਉਹ ਬੀਜ ਇੱਕ ਜਗ੍ਹਾ ਤੇ ਵੀ ਉਸੇ ਤਰ੍ਹਾਂ ਹੀ ਉੱਗੇਗਾ ਅਤੇ ਦੂਸਰੇ ਦੇ ਧਾਰਮਿਕ ਸਥਾਨ ਤੇ ਵੀ ਉਸੇ ਤਰ੍ਹਾਂ ਹੀ ਉੱਗੇਗਾ। ਜੇ ਕੁਦਰਤ ਭੇਦਭਾਵ ਨਹੀਂ ਕਰਦੀ ਤਾਂ ਇਨਸਾਨ ਭੇਦਭਾਵ ਕਿਉਂ ਕਰਦੇ ਹਨ? ਇਨਸਾਨ ਆਪਣਾ ਮਤਲਬ ਕੱਢਣ ਦੀ ਕੋਸ਼ਿਸ਼ ਕਰਦੇ ਹਨ। ਪਰਮਾਤਮਾ ਤਾਂ ਇੱਕ ਹੈ ਅਤੇ ਇੱਕ ਹੀ ਰਹੇਗਾ। ਪਰਮਾਤਮਾ ਦੀ ਨਜ਼ਰ ਵਿੱਚ ਸਭ ਸ੍ਰੇਸ਼ਟ ਹਨ ਅਤੇ ਸ੍ਰੇਸ਼ਟ ਹੀ ਰਹਿਣਗੇ। ਪਰਮਾਤਮਾ ਭੇਦਭਾਵ ਨਹੀਂ ਕਰਦੇ, ਇਨਸਾਨ ਹੀ ਭੇਦਭਾਵ ਕਰਦਾ ਹੈ। ਇਸ ਤਰ੍ਹਾਂ ਜਦੋਂ ਇਨਸਾਨ ਦੀ ਸੋਚ ਪਵਿੱਤਰ ਹੋ ਗਈ, ਉਸ ਨੂੰ ਹਰ ਜਗ੍ਹਾ ਤੇ ਪਰਮਾਤਮਾ ਹੀ ਨਜ਼ਰ ਆਉਣਗੇ। ਕਿਸੇ ਵੀ ਧਾਰਮਿਕ ਸਥਾਨ ਤੇ ਜਾਵੇਗਾ, ਉਸ ਨੂੰ ਆਪਣੇ ਪਰਮਾਤਮਾ ਨਜ਼ਰ ਆਉਣਗੇ। ਧੰਨ Baba Shri Chand Ji Maharaj, ਕਿਰਪਾ ਕਰੋ।